ਲੋਕ ਸਭਾ ਦੀਆਂ ਚੋਣਾਂ ਦੀ ਅੱਜ ਗਿਣਤੀ ਸ਼ੁਰੂ ਹੋ ਰਹੀ ਹੈ ਤੇ ਉਮੀਦਵਾਰਾਂ ਦੇ ਦਿਲ ਦੀਆਂ ਧੜਕਣਾਂ ਵਧੀਆਂ ਹੋਈਆਂ ਨੇ ਤੇ ਉੱਧਰ ਲੋਕ ਵੀ ਚੋਣ ਨਤੀਜਿਆਂ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹੈ। ਅ, ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਰਦੇਵ ਸਿੰਘ ਨੋਨੀ ਮਾਨ ਨੇ ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ ਨਤਮਸਤਕ ਹੋ ਕੇ ਆਪਣੀ ਜਿੱਤ ਦੀ ਕਾਮਨਾ ਕੀਤੀ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਹੈ ਤੇ ਉਹ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਸ੍ਰੀ ਅ, ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਉਹਨਾਂ ਆਪਣੀ ਜਿੱਤ ਦੀ ਕਾਮਨਾ ਕੀਤੀ ਹੈ।
ਆਪ ਜੀ ਦੇ ਅਨੁਸਾਰ ਸਤਿਗੁਰੂ ਜੀ ਆਪ ਜੀ ਦੀ ਆਪ ਜੀ ਦੀ ਕਿਰਪਾ ਦ੍ਰਿਸ਼ਟੀ ਆਪ ਜੀ ਕਰਵਾ ਲੈਣ। ਤੀਸਰਾ ਤੇਰਾ ਕਰਨ ਨਾਮ ਗੁਰੂ ਰਾਮਦਾਸ ਜੀ ਬੰਦਿਆਂ ਬਖਸ਼ਣਾ ਤੇਰੀ ਪਾਵਨ
ਰਿਜ਼ਲਟ ਆਉਣ ਵਾਲਾ ਹੈ ਕੁਝ ਸਮੇਂ ਬਾਅਦ, ਦਰਬਾਰ ਸਾਹਿਬ ਨਮਸਤਕ ਹੋਏ, ਕੀ ਕਹਿਣਾ?
ਪਰਮਾਤਮਾ ਦਾ ਓਟ ਆਸਰਾ ਲਿਆ ਜੀ, ਪਰਮਾਤਮਾ ਮਿਹਰ ਕਰਨਗੇ ਔਰ ਇਹ ਜਿੱਤ ਕੇ ਆਵਾਂਗੇ ਇਲੈਕਸ਼ਨ ਔਰ ਜਿਹੜੀ ਸੀਟ ਆ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਕਿਸ ਤਰ੍ਹਾਂ ਲੱਗ ਰਿਹਾ ਹੁਣ ਇਸ ਟਾਈਮ, ਦਿਲ ਵਿੱਚ ਕੀ ਚੱਲ ਰਿਹਾ ਹੈ?
ਜਿੱਤ ਹੀ ਚੱਲ ਰਹੀ ਹੈ ਦਿਲ ਵਿੱਚ, ਪਰਮਾਤਮਾ ਮਿਹਰ ਕਰੂ, ਗੁਰੂ ਘਰ ਖੜੇ ਹਾਂ, ਚੜ੍ਹਦੀ ਕਲਾ ਹੋਊਗੀ।
ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ, ਮਹਾਰਾਜ ਦੀ ਹਜ਼ੂਰੀ 'ਚ ਖੜੇ ਆ, ਕੰਮ ਫਤਿਹ ਹੀ ਹੋਊਗਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਕੋਈ ਮਿਲਦੇ
ਮਹਿਸੂਸ ਕੁਝ ਹੋ ਰਿਹਾ ਕਿ ਰਿਜ਼ਲਟ ਨੇੜੇ ਹੈ ਟਾਈਮ?
ਨਹੀਂ, ਪੋਜ਼ਿਟਿਵ ਹੀ ਆ ਸਾਰੇ ਜਾਣੇ, ਅੰਕਲ ਜੀ ਖੜੇ ਆ ਸਾਰੇ ਜਾਣੇ, ਇਹੀ ਬਹੁਤ ਜਾਣੇ ਮਿਲੇ ਆ, ਕਹਿੰਦੇ ਆਪਣੀ ਜਿੱਤ ਪੱਕੀ ਹੈ ਜੀ। ਮਹਾਰਾਜ ਦੀ ਹਜ਼ੂਰੀ 'ਚ ਪਰਮਾਤਮਾ ਸਭ ਕੁਝ ਠੀਕ ਕਰਨਗੇ ਜੀ।
ਚਲੋ ਮਿਲਦੇ ਹਾਂ।